ਇਹ ਨੌਜਵਾਨ ਚੜ੍ਹਦੇ ਸੂਰਜ ਦੀ ਲਿਸ਼ਕ, ਮਾਂ ਦੀ ਨਿੱਘੀ ਗੋਦ ਦਾ ਚਮਕਦਾ ਪੁੰਨਿਆ ਦਾ ਚੰਦ, ਰਾਜਵੀਰ ਜਵੰਦਾ। ਹੱਸਦਾ ਖੇਡਦਾ ਚਿਹਰਾ, ਰੱਬੀ ਨੂਰ ਜਿਵੇਂ ਡੁੱਲ ਡੁੱਲ ਪੈਂਦਾ ਹੋਵੇ। ਗੀਤ ਗਾਉਂਦਾ ਹੈ ਤੇ ਲੱਗਦਾ ਹੈ ਕਿ ਕਿਸੇ ਪਿਛਲੇ ਜ਼ਮਾਨੇ ਦੇ ਗਾਇਕ ਨੇ ਇਸ ਦੀ ਰੂਹ ਤੇ ਕਬਜ਼ਾ ਕਰ ਲਿਆ ਹੋਵੇ। ਗੀਤਾਂ ਨੂੰ ਸਾਰਾ ਪਰਿਵਾਰ ਇਕੱਠਾ ਬੈਠ ਕੇ ਸੁਣਦਾ ਹੈ, ਨੱਚਦਾ ਹੈ, ਭੰਗੜੇ ਪਾਉਂਦਾ ਹੈ। ਹਰ ਪਾਸੇ ਖੁਸ਼ੀ ਬਖੇਰਦਾ ਬਟੋਰਦਾ ਹਰਮਨ ਪਿਆਰਾ ਰਾਜਵੀਰ ਜਵੰਦਾ। ਗੀਤਾਂ ਵਿੱਚ ਜਿਵੇਂ ਨਵੀਂ ਬਹੂ ਦੇ ਘੁੰਡ ਵਿਚਲੀ ਸੰਗ ਹੋਵੇ, ਜਵਾਨ ਨੱਡੀ ਦੀ ਕੰਗਣੀ ਦੀ ਸੁਰੀਲੀ ਖਣਖਣਾਹਟ ਹੋਵੇ, ਕਿਤੇ ਬੋਸਟਨ ਦਾ ਪੀਜ਼ਾ ਤੇ ਕਿਤੇ ਪੱਟਾਂ ਦਾ ਜ਼ੋਰ, ਕਿਤੇ ਜੋਗੀ ਤੇ ਕਿਤੇ ਥਾਣੇਦਾਰੀ। ਕਿੰਨੇ ਰੂਪ ਧਾਰ ਧਾਰ ਕੇ ਅਲੱਗ-ਅਲੱਗ ਗਾਣੇ ਗਾਏ। ਮਾਂ ਤੇ ਧੀ ਦਾ ਸੁਹੇਲਪੁਣਾ ਤੇ ਵਿਛੋੜਾ ਇੱਕੋ ਗੀਤ ਵਿੱਚ ਹੀ ਪਰੋ ਦਿੱਤਾ। ਸੱਚੀ ਮੁੱਚੀ ਰੂਹਾਂ ਦਾ ਗਹਿਣਾ ਤੇ ਦੁਨੀਆ ਦਾ ਸਭ ਤੋਂ ਸੋਹਣਾ, ਜਿਸ ਤੇ ਕਿ ਗੀਤਾਂ ਨੂੰ ਲਫ਼ਜ਼ਾਂ ਵਿੱਚ ਕੈਦ ਕਰਨਾ ਬਹੁਤ ਔਖਾ ਹੈ। 27 ਤਾਰੀਖ ਨੂੰ ਇੱਕ ਨਿੱਕੀ ਜਿਹੀ ਕਾਲੀ ਬਦਲੀ ਛਾਂ ਦੇਣ ਦੀ ਥਾਂ ਗੜਗੜਾਹਟ ਬਣ ਕੇ ਆਈ, ਜਿਸ ਦੇ ਨਾਲ ਕਿ ਸਾਰੇ ਰਾਜਵੀਰ ਨੂੰ ਪਿਆਰ ਕਰਨ ਵਾਲਿਆਂ ਦਾ ਇੱਕਦਮ ਜਿਵੇਂ ਦਿਲ ਹੌਲ ਗਿਆ ਹੋਵੇ, ਬਿਜਲੀ ਜਿਹੀ ਗਿਰ ਗਈ ਹੋਵੇ। ਅਰਦਾਸਾਂ ਹੋਣ ਲੱਗੀਆਂ, ਅਖੰਡ ਪਾਠ ਰਖਾਏ ਜਾਣ ਲੱਗੇ। ਦਿਨ ਰਾਤ ਵਾਹਿਗੁਰੂ ਵਾਹਿਗੁਰੂ, ਅੱਲਾ, ਰਾਮ ਰਾਮ ਤੇ ਗੋਡ ਨੂੰ ਅਰਦਾਸਾਂ ਹੋਣ ਲੱਗੀਆਂ। ਕਹਿੰਦੇ ਨੇ ਨਾ, ਜਦੋਂ ਸਾਰੀ ਖੁਦਾਈ ਇਕੱਠਾ ਹੋ ਕੇ ਅਰਦਾਸ ਕਰਦੀ ਹੈ ਤਾਂ ਪੂਰੀ ਕਾਇਨਾਤ ਉਹਦੇ ਨਾਲ ਹੋ ਤੁਰਦੀ ਹੈ ਤੇ ਰੱਬ ਨੂੰ ਖੁਦ ਹੀ ਧਰਤੀ ਤੇ ਆਉਣਾ ਪੈਂਦਾ ਹੈ। ਇਹੋ ਜਿਹਾ ਹੀ ਕੁਝ ਹੋਇਆ। ਕਾਲੀ ਬਦਲੀ ਦੇ ਆਲੇ ਦੁਆਲੇ ਸੋਨੇ ਦੀ ਇੱਕ ਚਮਕਦੀ ਜਿਹੀ ਪਤਲੀ ਜਿਹੀ ਲਕੀਰ ਦਿਸਣ ਲੱਗ ਪਈ ਤੇ ਰਾਜਵੀਰ ਦਾ ਸਰੀਰ, ਜਿਹੜਾ ਕਿ ਬਿਲਕੁਲ ਹਿੱਲ-ਜੁਲ ਤੋਂ ਬਿਨਾਂ ਸੀ, ਮਾਂ ਦੀ ਇੱਕ ਪੁਕਾਰ ਨਾਲ ਹਰਕਤ ਵਿੱਚ ਆ ਗਿਆ ਤੇ ਇੱਕ ਨਿੱਕਾ ਜਿਹਾ ਬੱਚੇ ਦਾ ਹੰਝੂ ਬਾਹਰ ਆ ਗਿਆ। ਸਾਰਿਆਂ ਨੇ ਸੁੱਖ ਦਾ ਸਾਹ ਲਿਆ, ਸਾਰਿਆਂ ਨੂੰ ਕਿਰਨਾਂ ਦਿਸਣ ਲੱਗ ਪਈਆਂ ਤੇ ਸੋਚ ਲਿਆ ਕਿ ਸੂਰਜ ਵੀ ਹੁਣ ਜ਼ਰੂਰ ਚੜ੍ਹੇਗਾ। ਪਰ ਸੋਚਣ ਵਿਚਾਰਨ ਦੀ ਗੱਲ ਹੈ ਕਿ ਇਹ ਕਾਲੀ ਬਦਲੀ ਆਈ ਕਿਵੇਂ? ਇਸ ਦਾ ਕਿਹੜਾ ਕਸੂਰ ਹੈ? ਕਿਸਨੇ ਕੀਤੀ ਹੈ ਇਹ ਦਸ਼ਾ? ਕੌਣ ਹੈ ਇਹਦਾ ਕਸੂਰਵਾਰ? ਕੀ ਰਾਜਵੀਰ ਖੁਦ ਹੈ, ਜਿਸ ਨੇ ਸਾਰੇ ਹੀ ਰੁੱਖ ਸੁਰੱਖਿਅਤ ਰਹਿਣ ਵਾਲੇ ਇਹੋ ਜਿਹੇ ਸਾਰਾ ਕੁਝ ਇੰਤਜ਼ਾਮ ਕੀਤਾ ਹੋਇਆ ਸੀ, ਜਿਸ ਨਾਲ ਉਸ ਨੂੰ ਇੱਕ ਝਰੀਟ ਵੀ ਨਹੀਂ ਸੀ ਲੱਗ ਸਕਦੀ? ਜਾਂ ਫਿਰ ਉਸ BMW motorcycle ਦਾ, ਜੋ ਕਿ ਮਾੜੇ ਢੱਗੇ ਵਰਗਾ ਨਿਕਲਿਆ, ਜਾਂ ਫਿਰ ਉਹਨਾਂ ਪਸ਼ੂਆਂ ਦਾ ਕਹਿ ਲਓ ਜੋ ਆਪਸ ਵਿੱਚ ਲੜਦੇ ਖਹਿੰਦੇ ਸੜਕ ਤੇ ਆ ਗਏ ਅਤੇ ਉਹਨਾਂ ਨੇ ਸੋਚਿਆ ਵੀ ਚਲੋ ਸੜਕ ਤੇ ਜਾਂਦੇ ਹਾਂ, ਉੱਥੇ ਜਾ ਕੇ ਲੜਦੇ ਹਾਂ, ਉੱਥੇ ਸਾਨੂੰ ਪੂਰਾ ਗਰਾਊਂਡ ਮਿਲੂਗਾ ਲੜਨ ਲਈ, ਤੇ ਉਹ ਇੱਕ ਕਾਲੀ ਬਦਲੀ ਦਾ ਰੂਪ ਧਾਰ ਕਰ ਬੈਠੇ। ਜਾਂ ਫਿਰ ਜਦੋਂ ਕਦੇ ਵੀ ਕਿਸੇ ਦਾ ਕਸੂਰ ਨਾ ਨਿਕਲੇ ਤੇ ਫਿਰ ਇੱਕ ਰੱਬ ਤੇ ਹੈ ਜਿਹਨੂੰ ਦੋਸ਼ ਦੇ ਸਕਦੇ ਹਾਂ ਬਈ ਰੱਬ ਨੇ ਆਹ ਕੀ ਭਾਣਾ ਕਰ ਦਿੱਤਾ। ਪਰ ਨਹੀਂ, ਇਹ ਗਲਤ ਹੈ। ਰੱਬ ਕਦੇ ਵੀ ਕਿਸੇ ਨੂੰ ਦੁੱਖ ਨਹੀਂ ਦਿੰਦਾ। ਜੇ ਉਹ ਦੁੱਖ ਦੇਣਾ ਹੁੰਦਾ ਤੇ ਸਾਨੂੰ ਜਨਮ ਹੀ ਨਾ ਮਿਲਦਾ। ਉਹ ਤਾਂ ਸੁੱਖਾਂ ਦਾ ਦਾਤਾ ਹੈ, ਉਹ ਸਾਡਾ ਮਾਈ ਬਾਪ ਹੈ। ਸੱਚ ਜਾਣਿਓ, ਇਹ ਕਸੂਰ ਆਪਣਾ ਹੈ, ਆਪਣੇ ਸਿਸਟਮ ਦਾ ਹੈ, ਜਿਸ ਨੂੰ ਕਿ ਬਦਲਣ ਦੀ ਬਹੁਤ ਹੀ ਲੋੜ ਹੈ। ਬੇਘਰੇ ਬੇਕਸੂਰ ਜਾਨਵਰਾਂ ਦੇ ਘਰ ਬਣਾਉਣ ਦੀ ਜ਼ਰੂਰਤ ਹੈ। ਉਹ ਵਿਚਾਰੇ ਕਿੱਥੇ ਜਾਣ? ਉਹ ਤਾਂ ਜਿੱਥੇ ਥਾਂ ਮਿਲੇਗਾ ਉੱਥੇ ਹੀ ਚਲੇ ਜਾਣਗੇ। ਗਲੀ ਹੋਵੇ, ਮੁਹੱਲਾ ਹੋਵੇ, ਸ਼ਹਿਰ ਹੋਵੇ, ਜਾਂ ਫਿਰ ਉਹ ਸੜਕ ਜਿੱਥੇ ਇੱਕ ਚੜ੍ਹਦਾ ਸੂਰਜ ਆਪਣੀ ਰੋਸ਼ਨੀ ਨੂੰ ਖੁਸ਼ੀਆਂ ਦੇ ਰੂਪ ਵਿੱਚ ਤੇ ਮੌਜਾਂ ਬਹਾਰਾਂ ਨਾਲ ਜਾ ਰਿਹਾ ਸੀ, ਉਹਨੂੰ ਉਹ ਆਪਣਾ ਥਾਂ ਸਮਝ ਬੈਠੇ ਹੋਣ। BULLAND TV ਸਰਕਾਰ ਨੂੰ ਬੇਨਤੀ ਤੇ ਤਰਲਾ ਵੀ ਕਰਦਾ ਹੈ ਕਿ ਇਹਨਾਂ ਬੇਸਹਾਰਾ, ਅਵਾਰਾ, ਬੇਘਰਾਂ ਜਾਨਵਰਾਂ ਨੂੰ ਆਪਣਾ ਇੱਕ ਘਰ ਦਿੱਤਾ ਜਾਵੇ, ਜਿੱਥੇ ਕਿ ਉਹ ਵੀ ਸੁਰੱਖਿਅਤ ਰਹਿਣ ਤੇ ਬਾਕੀ ਜਨਤਾ ਵੀ ਸੁਰੱਖਿਅਤ ਰਹੇ। ਨਹੀਂ ਤਾਂ ਪਤਾ ਨਹੀਂ ਕਿੰਨੇ ਕੁ ਚੰਦ ਤੇ ਸੂਰਜ ਇਹਨਾਂ ਸੜਕਾਂ ਦੀਆਂ ਜਾਨਵਰਾਂ ਦੀ ਬਲੀ ਚੜ੍ਹ ਜਾਣਗੇ। BULLAND TV ਨੂੰ ਬਹੁਤ ਬਹੁਤ ਦੁੱਖ ਹੈ ਤੇ ਦਿਲੋਂ ਅਰਦਾਸ ਵੀ ਕਰਦਾ ਹੈ ਕਿ ਜਗਤ ਦਾ ਪਿਆਰਾ ਰਾਜਵੀਰ ਜਵੰਦਾ ਮੁੜ ਕੇ ਸਟੇਜਾਂ ਤੇ ਨੱਚੇ ਤੇ ਸਾਨੂੰ ਆਪਣੀ ਪੁਰਾਣੀ।